ਜਦੋਂ ਪਹਿਲੀ ਵਾਰ ਕੀਰਤਨ ਤੁਸੀਂ ਕਦੋਂ ਕੀਤਾ ਦਰਬਾਰ ਸਾਹਿਬ?
ਕਿਰਪਾ ਕੀਤੀ। ਪਹਿਲੀ ਵਾਰੀ ਮੈਂ 2013 'ਚ ਕੀਤਾ ਸੀ ਜੀ, ਭਾਈ ਸ਼੍ਰੀਪਾਲ ਸਿੰਘ ਨਾਲ ਸਾਈਡ 'ਤੇ।
ਅੱਛਾ। ਅੱਛਾ।
ਹਾਂਜੀ, ਅਤੇ ਹੁਣ ਮੈਂ 2.5-3 ਸਾਲਾਂ ਤੋਂ ਆਪ ਕਰ ਰਿਹਾ। ਹਾਂਜੀ
ਹਾਂ, ਉਦੋਂ ਉਹਦਾ ਥੋੜ੍ਹਾ ਜਿਹਾ ਐਕਸਪੀਰੀਅੰਸ ਦੱਸੋ, ਜਦੋਂ ਆਪਾਂ ਕਈ ਵਾਰ ਨਾ ਚਾਅ ਹੁੰਦਾ ਬੰਦੇ ਨੂੰ ਵੀ ਇਹ ਸਾਡਾ ਸਭ ਤੋਂ ਵੱਡਾ ਸਥਾਨ ਹੈਗਾ ਨਾ ਸੱਚਖੰਡ ਸ੍ਰੀ ਦਰਬਾਰ ਸਾਹਿਬ, ਅਤੇ ਜਦੋਂ ਸਾਨੂੰ ਕੋਈ ਨਵੀਂ ਚੀਜ਼ ਦਾ ਹੁੰਦਾ, ਮੰਨ ਲਓ ਕੋਈ ਕੱਪੜੇ ਹੋਣ ਨਵੇਂ ਪਾਉਣੇ ਹੋਣ ਜਾਂ ਕਿਤੇ ਨਵੀਂ ਜਗ੍ਹਾ 'ਤੇ ਜਾਣਾ ਹੋਵੇ ਨਾ, ਤਾਂ ਇਹਦਾ ਇੱਕ ਵਿਲੱਖਣ ਜਿਹੜਾ ਇੱਕ ਨਜ਼ਾਰਾ ਜਿਹੜਾ ਹੁੰਦਾ ਉੱਥੇ ਦਰਬਾਰ ਸਾਹਿਬ ਨਾ, ਤੁਸੀਂ ਉੱਥੇ ਕਿੱਦਾਂ ਮਹਿਸੂਸ ਕੀਤਾ ਉਦੋਂ ਪਹਿਲੀ ਵਾਰੀ?
ਹਾਂਜੀ ਹਾਂਜੀ। ਪਹਿਲੀ ਤਾਂ ਗੱਲ ਵੀਰ ਜੀ ਇਹ ਵੀ ਜਦੋਂ ਅਸੀਂ ਮੈਂ ਆਪਣੀ ਏਜ ਦਾ ਤੁਹਾਨੂੰ ਦੱਸਦਾ ਨਾ, ਮੈਂ ਉਦੋਂ 'ਚ ਬੜਾ ਛੋਟਾ ਸੀ ਅਤੇ ਮੈਨੂੰ ਉਹ ਦਰ ਦੀ ਸਮਝ ਨਹੀਂ ਸੀ, ਚਲੋ ਸਮਝ ਹਜੇ ਵੀ ਨਹੀਂ ਹੈਗੀ ਹੈ ਨਾ।
ਹੂੰ। ਹਾਂ। <laughs> ਜੀ।
ਅਤੇ ਪਰ ਇੱਕ ਬੜਾ ਚਾਅ ਸੀ ਵੀ ਯਾਰ ਅਸੀਂ ਸਿੱਧਾ ਸਿੱਖਦੇ ਹਾਂ ਸਾਰੀ ਹੈ ਨਾ, ਅਕੈਡਮੀ ਤੋਂ ਸਿੱਧਾ ਅਸੀਂ ਦਰਬਾਰ ਸਾਹਿਬ ਹਾਜ਼ਰੀ ਭਰ ਰਹੇ ਹਾਂ ਹੈ ਨਾ।
ਹਾਂ। ਜੀ।
ਅਤੇ ਉਹ ਇੱਕ ਬੜਾ ਮਤਲਬ ਸਾਡੇ ਲਈ ਅਸੀਂ ਬਲੈਸਿੰਗ ਟਾਈਮ ਆਪਾਂ ਕਹਿ ਦਈਏ ਵੀ ਜਾਂ ਜਿੱਦਾਂ ਮਹਾਰਾਜ ਜੀ ਨੇ ਸਾਨੂੰ ਚੁਣਿਆ ਹੋਵੇ ਵੀ ਤੁਸੀਂ ਇਸ ਦਰ 'ਤੇ ਕੀਰਤਨ ਕਰਨਾ ਹੈ ਨਾ, ਪ੍ਰਚਾਰ ਕਰੋ ਵੱਧ ਤੋਂ ਵੱਧ, ਕਿਉਂਕਿ ਉਹ ਸਾਡਾ ਹਾਈ ਕੋਰਟ ਹੈਗਾ ਸਿੱਖਾਂ ਦਾ ਹੈ ਨਾ।
ਹੂੰ। ਹਾਂ। ਹੂੰ। ਬਿਲਕੁਲ। ਬਿਲਕੁਲ। ਹਾਂ।
ਅਤੇ ਅਸੀਂ ਜਦੋਂ ਉੱਥੇ ਕੀਰਤਨ ਕੀਤਾ, ਡਰੇ ਬੜੇ ਸੀ।
ਅੱਛਾ।
ਹਾਂ, ਸਾਨੂੰ ਸ਼ਬਦ ਚੇਤੇ ਸੀ, ਉਹ ਭੁੱਲੀ ਭੱਲੀ ਗਏ।
ਅੱਛਾ।
ਫਿਰ ਜਿਹੜੇ ਪੁਰਾਣੇ ਸੀ ਉਹ ਹੀ ਪੜ੍ਹਤੇ ਅਤੇ ਡਰ ਬੜਾ ਸੀ।
ਹੂੰ, ਨਰਵਸ ਹੋ ਜਾਂਦਾ ਨਾ ਕਈ ਵਾਰ।
ਹਾਂਜੀ, ਕਿਉਂਕਿ ਉੱਥੋਂ ਦਾ ਜਿਹੜਾ ਔਰਾ ਹੈਗਾ ਨਾ, ਉੱਥੋਂ ਦੀਆਂ ਜਿਹੜੀਆਂ ਵਾਈਬਸ ਹੈਗੀਆਂ ਨੇ, ਉਹ ਕੋਈ ਆਮ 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 ਮਤਲਬ ਬੰਦੇ ਦੀ ਗੱਲ ਨਹੀਂ ਹੈਗੀ ਹੈ ਨਾ, ਖੇਡ ਨਹੀਂ ਹੈਗੀ, ਛੋਟੀ ਮੋਟੀ ਖੇਡ ਨਹੀਂ ਹੈਗੀ।
ਹੂੰ। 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 ਹਾਂ। ਬਿਲਕੁਲ।
ਅਤੇ ਇਹ ਚੀਜ਼ਾਂ ਹੈਗੀਆਂ, ਪਰ ਅਸੀਂ ਤਾਂ ਮਹਾਰਾਜ ਨੇ ਚਲੋ ਸੇਵਾ ਲੈ ਲਈ। ਅਤੇ ਮਤਲਬ ਜਿਹੜਾ ਉੱਥੋਂ ਦਾ ਆਨੰਦ ਹੈਗਾ ਉਹ ਆਪਾਂ ਤੁਹਾਨੂੰ ਦੱਸ ਨਹੀਂ ਸਕਦੇ ਹੈ ਨਾ।
ਹਾਂ। ਹੂੰ। ਹੂੰ।
ਜਦੋਂ ਅਸੀਂ ਡਿਊਟੀ ਕਰ, ਹੁਣ ਮੇਰੀ ਕੱਲ੍ਹ ਵੀ ਡਿਊਟੀ ਹੈ।
ਅੱਛਾ।
ਹਾਂਜੀ, 10 ਤੋਂ 11 ਹੁਣ ਮੈਂ ਕਰਨੀ ਜਾ ਕੇ।
ਅੱਛਾ।
ਅਤੇ ਇਹ ਆ ਵੀ ਜਦੋਂ ਅਸੀਂ ਉੱਥੇ ਕੀਰਤਨ ਕਰਦੇ ਹਾਂ, ਕਰਕੇ ਜਦੋਂ ਬਾਹਰ ਨਿਕਲਦੇ ਇੱਦਾਂ ਲੱਗਦਾ ਜਿੱਦਾਂ ਬੜੀ ਚਿੰਤਾ ਦੀ ਵੱਡੀ ਪੰਡ ਸੀਗੀ ਸਿਰ 'ਤੇ, ਅਤੇ ਉਹ ਚਿੰਤਾ ਮੁਕਤ ਹੋ ਗਏ ਹਾਂ ਅਸੀਂ, ਟੈਨਸ਼ਨਾਂ ਫਰੀ ਹੋ ਗਏ ਹਾਂ ਅਤੇ ਹਲਕਾ ਹੋ ਜਾਂਦਾ।
ਹੂੰ। ਹਾਂ। ਹਾਂ। ਹਾਂ, ਹਲਕਾ ਜਿਹਾ ਜਿਵੇਂ ਬੰਦਾ ਹੁੰਦਾ ਨਾ।
3-4 ਦਿਨ ਬਾਅਦ ਫਿਰ ਇਹ ਟੈਨਸ਼ਨ ਵੀ ਯਾਰ ਕੀਰਤਨ ਕਰੀਏ ਯਾਰ ਹੈ ਨਾ, ਡਿਊਟੀ ਲਈਏ ਉੱਥੇ ਕੀਰਤਨ ਅਸੀਂ ਕਰੀਦਾ, ਆਪਣੀ ਮਨ ਮਰਜ਼ੀ ਦੇ ਸ਼ਬਦ ਪੜ੍ਹ ਕੇ ਮਹਾਰਾਜ ਨਾਲ ਗੱਲਬਾਤ ਕਰ ਲਈਦੀ।
ਹਾਂ। ਹੂੰ। <laughs> ਹਾਂ। ਹਾਂ। ਹੂੰ, ਕਿਉਂਕਿ ਉੱਥੇ ਉਸ ਸਥਾਨ 'ਤੇ ਤਾਂ ਜਦੋਂ ਅਸੀਂ ਜਾਂਦੇ ਹਾਂ, ਮੱਥਾ ਟੇਕਦੇ ਹਾਂ, 2-4 ਮਿੰਟ ਹੀ ਮਿਲਦੇ ਆ। ਤੁਸੀਂ ਪੂਰਾ 1 ਘੰਟਾ, I think ਘੰਟੇ ਦੀ ਚੌਂਕ ਹੁੰਦਾ ਹੈ ਨਾ?
ਘੰਟੇ ਅਲੱਗ ਅਲੱਗ ਚੌਂਕੀਆਂ ਦੇ, ਕੋਈ ਸਵਾ ਘੰਟੇ ਦੀ, ਕੋਈ 1 ਘੰਟਾ 20 ਮਿੰਟ ਦੀ, ਅਲੱਗ ਅਲੱਗ ਚੌਂਕੀਆਂ ਹੁੰਦੀਆਂ।
ਹਾਂਜੀ। ਹਾਂ।
ਹਾਂਜੀ,
ਹਾਂ, ਪੂਰਾ 1 ਘੰਟਾ ਬਹਿ ਕੇ ਤੁਸੀਂ ਉੱਥੇ ਨਾਲੇ ਉਸਤਤ ਕੀਰਤਨ ਕਰਨਾ ਨਾ, ਅਤੇ ਉਹ ਅਲੱਗ ਹੀ ਜਿਹੜਾ ਨਜ਼ਾਰਾ ਹੁੰਦਾ ਨਾ ਉੱਥੋਂ ਦਾ।
ਬਿਲਕੁਲ ਬਿਲਕੁਲ ਮਹਾਰਾਜ ਜੀ ਜੀ। ਮੈਂ ਤਾਂ ਆਪਣੇ ਆਪ ਨੂੰ ਬੜਾ ਭਾਗਾਂ ਵਾਲਾ, ਕਰਮਾਂ ਵਾਲਾ ਸਮਝਦਾ।
ਹੂੰ।
ਮੈਂ ਸਭ ਤੋਂ ਛੋਟੀ ਉਮਰ ਦਾ ਉੱਥੇ ਕੀਰਤਨੀ ਹੈਗਾ।
ਅੱਛਾ।
ਹਾਂਜੀ, ਹਜੇ ਮੇਰੀ 29 ਸਾਲਾਂ ਦਾ ਮੈਂ, ਅਤੇ ਉੱਥੇ ਮਹਾਰਾਜ ਨੇ ਮੈਨੂੰ।
ਹਾਂ। ਅੱਛਾ। ਨਾਲੇ ਤੁਹਾਡੇ 'ਚ ਵੈਸੇ ਵੀ ਯੂਨੀਕ ਚੀਜ਼ ਆ ਨਾ ਇਹ, ਮੈਨੂੰ ਨਹੀਂ ਲੱਗਦਾ ਵੀ ਕੋਈ ਅੱਜ ਤੱਕ ਸ਼ਾਇਦ ਹੈ ਨਾ, ਪਿਛਲੇ ਕਈ ਸਾਲਾਂ ਤੋਂ ਮੈਂ ਦੇਖਿਆ ਵੀ ਨਹੀਂ, ਹੈ ਨਾ।
ਨਹੀਂ ਜੀ ਨਹੀਂ, ਇਹ 70-80 ਸਾਲ ਦੀ ਹਿਸਟਰੀ ਵਿੱਚ ਕੋਈ ਰਬਾਬ 'ਤੇ ਕੀਰਤਨ ਕਰਨ ਵਾਲਾ ਨਹੀਂ ਆਇਆ ਹੈ ਨਾ।
ਹਾਂ, ਦਿਲਰੁਬਾ ਤਾਂ ਬਹੁਤ, ਹਾਂ, ਸਾਰੇ ਕਰਦੇ ਹਾਂ।
ਵੈਸੇ ਤਾਊਸ 'ਤੇ ਬੜਿਆਂ ਨੇ ਕੀਤਾ, ਦਿਲਰੁਬਾ 'ਤੇ ਕਾਫੀ ਜਣੇ। ਹਾਂਜੀ ਹਾਂਜੀ।
ਅਤੇ ਵਾਜੇ 'ਤੇ ਤਾਂ ਚਲੋ ਹੋ ਹੀ ਰਿਹਾ।
ਹੁੰਦਾ ਹੀ ਆ।
ਅਤੇ ਜਿਹੜਾ ਰਬਾਬ 'ਤੇ ਜਿਹੜਾ ਸਾਡਾ ਸਿੱਖਾਂ ਦਾ ਪਹਿਲਾ ਸਾਜ਼ ਏ, ਜਿੱਥੋਂ ਗੁਰੂ ਨਾਨਕ ਸਾਹਿਬ ਜੀ ਨੇ ਪ੍ਰਚਾਰ ਦੌਰਾ ਸ਼ੁਰੂ ਕੀਤਾ, ਭਾਈ ਮਰਦਾਨਾ ਜੀ ਨੂੰ ਕਿਹਾ ਵੀ ਆਪਾਂ ਮਹਾਰਾਜ ਦੇ।
ਹੂੰ। ਉੱਥੋਂ ਸ਼ੁਰੂ ਹੋਇਆ, ਹਾਂ। ਜੀ, ਇਹ ਬਣਾਉਂਦੇ ਵੀ ਇੱਥੇ ਹੈਗੇ ਫਿਰ ਇੰਡੀਆ 'ਚ? ਵਧੀਆ ਰਬਾਬਾਂ ਕਿੱਥੋਂ ਮਤਲਬ ਬਣਦੀਆਂ?
ਇਹ ਵੀਰ ਜੀ, ਇਹ ਜਿਹੜਾ ਸਾਜ਼ ਹੈਗਾ ਮੇਨ ਇਹ ਅਫਗਾਨਿਸਤਾਨ ਵਿੱਚ ਹੀ ਚੰਗਾ ਬਣਾਇਆ ਜਾਂਦਾ ਜਾਂ ਈਰਾਨ ਵਿੱਚ।
ਅੱਛਾ। ਅੱਛਾ।
ਹਾਂ, ਕਿਉਂਕਿ ਉਹਨਾਂ ਦਾ ਸਾਜ਼ ਹੈ ਅਤੇ ਉਹ ਹੀ ਇਹ ਚੀਜ਼ ਨੂੰ ਜ਼ਿਆਦਾ ਸਮਝਦੇ ਆ।
ਹੂੰ।
ਅਤੇ ਮੇਰੀ ਵੀ ਜਿਹੜੀ ਰਬਾਬ ਹੈਗੀ ਉਹ ਇੱਕ ਪਿਸ਼ਾਵਰ ਤੋਂ ਹੈ ਪਾਕਿਸਤਾਨ ਤੋਂ ਅਤੇ ਇੱਕ ਅਫਗਾਨਿਸਤਾਨ ਕਾਬੁਲ ਤੋਂ ਹੈ।
ਅੱਛਾ।
ਹਾਂਜੀ, ਅਤੇ ਉੱਥੇ ਉਹਨਾਂ ਨੂੰ ਸਾਰਾ ਇਹਦਾ ਜਿਹੜਾ ਇਹਦੇ 'ਚ ਤਾਰਾਂ ਕਿਹੜੀਆਂ ਪੈਣੀਆਂ, ਇਹਦਾ ਮੇਜਰਮੈਂਟ ਸਾਰਾ।
ਮੈਂ ਉਹੀ ਪੁੱਛਣ ਲੱਗਿਆ ਸੀ ਵੀ ਜਿਹੜੀ ਉਹ ਲੱਕੜ ਹੁੰਦੀ ਆ ਵੀ ਇਹ ਕਿਹੜੀ ਹੁੰਦੀ ਆ?
ਹਾਂਜੀ। ਇਹ ਲੱਕੜ ਨਾ ਬੜੀ ਸਪੈਸ਼ਲ ਹੁੰਦੀ, ਇਹਨੂੰ ਬਰਾਮਖਾਨੀ ਲੱਕੜ ਕਹਿੰਦੇ ਆ।
ਅੱਛਾ।
ਇੱਥੇ ਮਿਲਦੀ ਨਹੀਂ ਆਪਣੇ ਇੰਡੀਆ 'ਚ।
ਹਾਂ, ਉਹੀ ਕਹਿੰਦਾ ਵੀ ਉਹਦੀ ਆਵਾਜ਼ ਨਹੀਂ ਬਣਦੀ ਹੋਣੀ ਨਾ ਜਿਹੜੀ ਇੱਧਰੋਂ ਆ।
ਹਾਂ, ਆਵਾਜ਼ ਨਹੀਂ ਬਣਦੀ। ਇਹ ਹੁੰਦੀ ਹੈ ਲੱਕੜ ਇੱਥੇ ਜੇ ਜਿੱਦਾਂ ਆਪਾਂ ਕਸ਼ਮੀਰ ਵਾਲੀ ਸਾਈਡ ਚਲੇ ਜਾਈਏ, ਠੰਡੇ ਇਲਾਕਿਆਂ 'ਚ ਜ਼ਿਆਦਾ ਲੱਕੜ ਹੁੰਦੀ, ਪਰ ਇੰਡੀਆ 'ਚ ਬਹੁਤ ਘੱਟ ਹੈ।
ਹਾਂ। ਹਾਂਜੀ। ਅੱਛਾ।
ਇਹ ਉੱਧਰ ਕਾਬਲ, ਅਫਗਾਨ, ਈਰਾਨ ਵੱਲ ਕਾਫੀ ਹੈਗੀ।
ਹਾਂ। ਤਾਂ ਹੀ ਇਹ ਹੱਥੀਂ ਬਣਦੀ ਕਿ ਮਸ਼ੀਨੀ ਨੇ?
ਇਹ ਹੱਥੀਂ ਬਣਦੀ ਹੈ ਜੀ ਸਾਰੀ ਸਾਰੀ।
ਕਾਰੀਗਰ ਜਿਹੜਾ ਹੱਥੀਂ।
ਹਾਂਜੀ ਹਾਂਜੀ।
ਇਹ ਕਿੰਨਾ ਕੁ ਟਾਈਮ ਲਾ ਕੇ ਬਣਦੀ ਆ ਪੂਰੀ ਰਬਾਬ ਨੂੰ?
ਇਹ ਵੀਰ ਜੀ ਜਿਹੜੀ ਮੈਂ ਰਬਾਬ ਮੰਗਵਾਈ ਸੀ, ਮੈਨੂੰ ਤੇ ਲੱਗ ਗਏ ਸੀ 8-9 ਮਹੀਨੇ।
ਅੱਛਾ। ਹਾਂ।
ਹਾਂਜੀ ਹਾਂਜੀ। ਅਤੇ ਪਹਿਲਾਂ ਤਾਂ ਉਹਨਾਂ ਨੇ ਅੱਜ ਪੈਸੇ ਮੈਂ ਦਿੱਤੇ ਅਤੇ ਫੋਨ ਚੱਕਣਾ ਬੰਦ ਕਰਤਾ।
ਅਸੀਂ ਤਾਂ ਫਿਰ ਜ਼ਰੂਰ ਦਰਸ਼ਨ ਕਰਾਂਗੇ। ਹਾਂ। ਅੱਛਾ।
ਅਤੇ ਫਿਰ 5-6 ਮਹੀਨੇ ਮੇਰਾ ਫੋਨ ਹੀ ਨਹੀਂ ਚੱਕਿਆ। ਮੈਂ ਚਿੰਤਾ 'ਚ, ਮੈਂ ਕਿਹਾ ਯਾਰ ਮੈਨੂੰ ਸਾਜ਼ ਚਾਹੀਦਾ।
ਹੂੰ। ਹਾਂ।
ਇੱਥੇ ਮਿਲਦਾ ਹੈ ਪਰ ਉੱਦਾਂ ਦਾ ਸਾਊਂਡ ਨਹੀਂ ਮਿਲਦਾ, ਉੱਦਾਂ ਦੀ ਆਵਾਜ਼ ਨਹੀਂ ਹੁੰਦੀ।
ਹੂੰ। ਹੁਣ ਤੁਹਾਨੂੰ ਇੰਨਾ ਟਾਈਮ ਹੋ ਗਿਆ, ਬੰਦੇ ਨੂੰ ਹਰ ਚੀਜ਼ ਦੀ ਬਰੀਕੀ ਨਾਲ ਸਮਝ ਲੱਗਣ ਲੱਗ ਜਾਂਦੀ ਆ ਕਿ ਇਹਦੇ 'ਚ ਕਿੰਨੀ ਸਾਊਂਡ ਆ, ਇਹ ਕਿੰਨੀ ਵਧੀਆ ਹੈਗੀ ਆ ਨਾ।
ਜੀ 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 ਜੀ। ਬਿਲਕੁਲ ਬਿਲਕੁਲ ਬਿਲਕੁਲ।
ਅਤੇ ਜਦੋਂ ਤੱਕ ਤੁਹਾਡੇ ਕੋਲ ਸਾਜ਼ ਚੱਜ ਦਾ ਨਾ ਹੋਵੇ ਜਾਂ ਕੋਈ ਜਿਸ ਚੀਜ਼ 'ਤੇ ਆਉਣਾ ਸੀ, ਮੰਨ ਲਓ ਕਾਰ ਹੈ ਨਾ, ਕਿਸੇ ਸਾਧਨ 'ਤੇ ਆਉਣਾ, ਉਹ ਚੱਜ ਦੀ ਨਾ ਹੋਵੇ, ਸਵਾਦ ਨਹੀਂ ਆਉਂਦਾ ਹੈ ਨਾ।
ਇਹ ਨਾ ਮੈਂ ਤੁਹਾਨੂੰ ਦੱਸਦਾ, 2018 ਦੀ ਗੱਲ ਏ, 18 ਪਤਾ ਨਹੀਂ 19 ਦੀ ਗੱਲ, ਮੈਂ ਦੁਬਈ ਗਿਆ।
ਜੀ।
ਅਤੇ ਦੁਬਈ ਜਿੰਨੀ ਚਲੋ ਮਾਇਆ ਕਮਾਈ ਹੈ ਨਾ, ਅਤੇ ਮੈਂ ਆਪਣੀ ਮੰਮੀ ਨੂੰ ਕਿਹਾ ਵੀ ਮੈਂ ਮੰਮੀ ਜੀ ਮੈਂ ਨਾ ਘਰ ਬਣਾਉਣਾ ਹੁਣ, ਘਰ ਸ਼ੁਰੂ ਕਰਨਾ ਬਣਾਉਣਾ।
ਹਾਂ। ਹਾਂ। ਹਾਂ।
ਅਤੇ ਕਹਿੰਦੀ ਤੂੰ ਪੁੱਤਰ ਜਿਹਦੇ ਨਾਲ ਘਰ ਬਣਨੇ ਆ ਨਾ, ਉਹ ਚੀਜ਼ ਲੈ ਪਹਿਲਾਂ, ਜਿਹਦੇ ਨਾਲ ਤੇਰੇ ਕਈ ਘਰ ਬਣਨੇ ਆ।
ਹੂੰ। ਹਾਂ, ਇਹਦਾ ਇਸ਼ਾਰਾ ਇਸ।
ਕਹਿੰਦੀ ਤੂੰ ਆਪਣਾ ਸਾਜ਼ ਲੈ, ਹੈ ਨਾ।
ਹਾਂ, ਬਿਲਕੁਲ। ਹੂੰ।
ਅਤੇ ਫਿਰ ਮੈਂ ਆਪਣਾ ਸਾਜ਼ ਲਿਆ ਜੀ।
ਹਾਂ।
ਅਤੇ ਉਸ ਟਾਈਮ ਮੈਂ ਲੱਖ ਸਵਾ ਲੱਖ ਰੁਪਏ ਦੀ ਰਬਾਬ ਲਈ ਸੀ, 2018-19 ਦੀ ਗੱਲ ਹੈ।
ਅੱਛਾ, ਐਡੀ। ਅੱਛਾ ਜੀ।
ਹਾਂਜੀ, ਮਤਲਬ 1500 2000 ਡਾਲਰ ਦੀ ਹਜੇ ਵੀ ਦਿੰਦੇ ਆ, ਹੁਣ ਤਾਂ ਚਲੋ ਮਹਿੰਗਾ ਹੋ ਗਿਆ ਹੋਏਗਾ।
ਹੂੰ। ਹੂੰ।
ਅਤੇ ਇੱਦਾਂ ਕਰਕੇ ਮਤਲਬ।
ਅਤੇ ਤੁਸੀਂ ਜਿਵੇਂ ਹੁਣ 9ਵੀਂ ਕਲਾਸ ਤੋਂ ਲੱਗੇ ਆ ਨਾ, ਕਿੰਨੀ ਕੁ ਮਿਹਨਤ ਮੁਸ਼ੱਕਤ ਜਿਹੜੀ ਆ ਇਕੱਲੇ ਰਬਾਬ ਸਿੱਖਣ ਨੂੰ ਲੱਗਦੀ ਹੈ, ਜਿਵੇਂ ਕੋਈ ਹੁਣ ਸਿੱਖਣਾ ਚਾਹਵੇ ਕੋਈ ਨਾ ਕਿ ਮੈਂ ਸਿੱਖਣਾ ਚਾਹੁੰਦਾ ਨਾ?
ਹਾਂਜੀ, ਰਬਾਬ 'ਤੇ ਵੀ ਪਹਿਲਾਂ ਤਾਂ ਇਹ ਆ ਵੀ ਤੁਹਾਨੂੰ ਤੁਹਾਡਾ ਉਸਤਾਦ ਕਿਸ ਲੈਵਲ ਦਾ ਸੋਚ ਰਿਹਾ ਹੈ ਨਾ।
ਹੂੰ। ਜੀ।
ਦੂਜੀ ਗੱਲ ਇਹ ਆ ਵੀ ਤੁਸੀਂ ਕਿੰਨਾ ਕੁ ਉਸ ਸਾਜ਼ ਨੂੰ ਡੀਪਲੀ ਸਿੱਖਣਾ ਚਾਹੁੰਦੇ ਹੋ, ਹੈ ਨਾ ਜੀ।
ਹੂੰ। ਜੀ।
ਅਤੇ ਤੀਜੀ ਗੱਲ ਇਹ ਆ ਵੀ ਜਿਹੜਾ ਇਹ ਸਾਜ਼ ਨੇ, ਇਹ ਹਾਰਮੋਨੀਅਮ ਨਾਲੋਂ ਜ਼ਿਆਦਾ ਮਿਹਨਤ ਮੰਗਦੇ ਆ, ਹੈ ਨਾ।
ਜ਼ਿਆਦਾ ਤੁਹਾਡੀ ਸਿਟਿੰਗ ਮੰਗਦੇ ਆ, ਜ਼ਿਆਦਾ ਕੰਸੰਟਰੇਸ਼ਨ ਮੰਗਦੇ ਆ।
ਹਾਂਜੀ, ਬੜਾ ਤੁਹਾਡਾ ਧਿਆਨ, ਕਿਉਂਕਿ ਮੈਂ ਸੋਚਦਾ ਨਾ ਵੀ ਜਿਹੜਾ ਰਿਆਜ਼ ਹੈ ਨਾ, ਉਹ ਸਿਰਫ ਧਿਆਨ ਦਾ ਹੀ ਰਿਆਜ਼ ਹੈ, ਧਿਆਨ ਦੀ ਪ੍ਰੈਕਟਿਸ ਹੈ। ਭਾਵੇਂ ਤੁਸੀਂ ਭਗਤੀ ਵੱਲ ਚਲੇ ਆਓ, ਭਾਵੇਂ ਤੁਸੀਂ ਕੀਰਤਨ ਵੱਲ, ਭਾਵੇਂ ਤੁਸੀਂ ਹਾਰਮੋਨੀਅਮ ਸਿੱਖਣ ਤੇ ਜਾਂ ਕੋਈ ਵੀ ਇੰਸਟਰੂਮੈਂਟ ਸਿੱਖਣਾ ਹੈ, ਉਹ ਇੱਕ ਧਿਆਨ ਦਾ ਰਿਆਜ਼ ਹੈ।